ਆਪਾਂ ਲਾਉਣ ਲੱਗੇ ਹਾਂ ਸਬਜ਼ੀ ਤੇ ਅੱਜ ਦਾ ਬਲੋਗ ਪੂਰਾ ਲਾਸਟ ਤੱਕ ਵੇਖਿਓ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਵੀ ਮੇਰੀ ਭਰਜਾਈ ਨੇ ਪਰਸੋਂ ਚੌਥੇ ਸਬਜ਼ੀ ਬਣਾਈ ਕੱਦੂ ਦੀ ਤੇ ਉਹਨਾਂ ਨੇ ਡੋਲੀ ਤੇ ਡੋਲੀ ਕਿਉਂ, ਤੁਹਾਨੂੰ ਲਾਸਟ ਤੱਕ ਦੱਸਾਂਗੇ। ਤੇ ਅੱਜ ਆਪਾਂ ਲਾਉਣ ਲੱਗੇ ਹਾਂ ਸਬਜ਼ੀਆਂ, ਤੁਹਾਡੇ ਸਾਹਮਣੇ ਮਿਰਚਾਂ ਮੁਰਚਾਂ ਤੇ ਬੈਂਗਣੀ, ਟਮਾਟਰ ਤੇ ਕੱਦੂ ਤੇ ਦੋ ਖੀਰਿਆਂ ਦੀਆਂ ਵੱਲਾਂ ਤੇ ਬਾਕੀ ਇੱਧਰ ਆਪਾਂ ਲਾਈਆਂ ਸੀਗੀਆਂ, ਇਹ ਹਰੀਆਂ ਖੜੀਆਂ ਧੁੱਪ ਨਾਲ ਕੁਮਲਾ ਜਾਂਦੀਆਂ। ਤੇ ਬਾਕੀ ਇੱਧਰ ਆਪਣਾ ਪੂਦਨਾ ਪਾਦਨਾ, ਜਿੰਨੀ ਕੁ ਚੀਜ਼ ਆਪਾਂ ਖਾਣੀ ਆ, ਮੇਰੇ ਕਹਿਣ ਦਾ ਮਤਲਬ ਆ ਸਾਡੀ ਘਰੇ ਹੀ ਬੀਜੀ ਹੈ। ਤੇ ਤੁਸੀਂ ਲਾਸਟ ਤੱਕ ਵੀਡੀਓ ਵੇਖਿਓ ਤੇ ਤੁਹਾਨੂੰ ਆਪਾਂ ਸਾਰੀਆਂ ਗੱਲਾਂ ਵਧੀਆ ਤਰੀਕੇ ਦੇ ਨਾਲ ਸਮਝਾਵਾਂਗੇ। ਤੁਸੀਂ ਬਲੌਗ ਨੂੰ ਸਕਿੱਪ ਨਾ ਕਰਿਓ, ਪੂਰਾ ਲਾਸਟ ਤੱਕ ਦੇਖਿਓ ਤੇ ਆਪਾਂ ਤੁਹਾਨੂੰ ਦੱਸਾਂਗੇ। ਨਾਲੇ ਆਪਾਂ ਲਾਉਣੇ ਆ ਨਾਲ ਨਾਲ ਪੌਂਦੇ ਜਿਹੜੇ ਆਪਾਂ ਲਏ ਆ ਤੜਕੇ। ਇਹ ਤੇਰਾਂ ਵੱਲਾਂ ਆਈਆਂ ਸਾਰੀਆਂ ਸੌ ਰੁਪਈਏ ਦੀਆਂ, ਸੌ ਦੀਆਂ ਤੇਰਾਂ ਵੱਲਾਂ ਆਈਆਂ। ਤੇ ਇਹ ਤੇਰਾਂ ਵੱਲਾਂ ਜਦੋਂ ਆਪਾਂ ਲਾ ਲਈਆਂ, ਕੋਈ ਇੱਕ ਬੂਟਾ ਤਾਂ ਭਲਾ ਇਹਨਾਂ ਚੋਂ ਮਰ ਜੇ, ਤੇ ਆਏਂ ਨਹੀਂ ਵੀ ਸਾਰੇ ਹੀ ਮਰ ਜਾਣਗੇ, ਹੋਣਗੇ ਕੋਈ ਨਾ ਕੋਈ, ਆਏਂ ਨਹੀਂ ਵੀ ਸਾਰੇ ਹੀ ਮਰ ਜਾਣਗੇ, ਤੇ ਕੁਛ ਨਾ ਕੁਛ ਇਹਨਾਂ ਨੂੰ ਲੱਗੂਗਾ ਜ਼ਰੂਰ, ਆਪਾਂ ਨੂੰ ਕੁਛ ਨਾ ਕੁਛ ਫਲ ਇਹ ਦੇ ਕੇ ਜਾਣਗੀਆਂ। ਚੱਕਰ ਕੀ ਆ ਵੀ ਪਰਸੋਂ ਚੌਥੇ ਅੱਗੇ ਪਿਛਲੇ ਸਾਲ ਵੀ ਬਹੁਤ ਰੌਲਾ ਪਿਆ ਸੀ ਸੋਸ਼ਲ ਮੀਡੀਆ ਤੇ ਵੀ ਜਿਹੜਾ ਮਤਲਬ ਕਿ ਕੱਦੂ ਦੀ ਸਬਜ਼ੀ ਕਿਸੇ ਮੁਲਾਜ਼ਮ ਨੇ ਖਾਧੀ ਸੀ ਤੇ ਉਹਨਾਂ ਨੇ ਲੈ ਕੇ ਆਂਦੀ ਸੀ ਖਰੀਦ ਕੇ ਕੱਦੂ ਬਾਹਰੋਂ, ਹਨਾ, ਖਰੀਦ ਕੇ ਲਿਆਂਦੇ ਤੇ ਬਾਅਦ ਚ ਉਹਨਾਂ ਨੇ ਧਰ ਲਏ ਤੇ ਉਹਨਾਂ ਨੇ ਦੁੱਧ ਪਾ ਕੇ ਕੱਦੂ ਬਣਾਏ ਤੇ ਜਦੋਂ ਉਹਨਾਂ ਨੇ ਖਾਧਾ ਨਾ ਕੱਦੂ ਤੇ ਉਹਨਾਂ ਦੀ ਸਿਹਤ ਖਰਾਬ ਹੋ ਗਈ ਤੇ ਕਈ ਦਿਨ ਉਹ ਬਿਮਾਰ ਪਏ ਰਹੇ। ਇਸ ਗੱਲ ਦਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ। ਤੇ ਪਰਸੋਂ ਚੌਥੇ ਮਤਲਬ ਕਿ ਮੇਰੀ ਭਰਜਾਈ ਨੇ ਸਬਜ਼ੀ ਬਣਾਈ ਕੱਦੂ ਦੀ ਤੇ ਕੁੜੀਆਂ ਕਹਿੰਦੀਆਂ ਨਾ ਵੀ ਸਬਜ਼ੀ ਤਾਂ ਕਿ ਕੌੜੀ ਆ, ਤੇ ਉਹ ਕਹਿੰਦੀ ਕੌੜੀ ਕਿਉਂ ਆ ਸਬਜ਼ੀ, ਕਿ ਮੈਂ ਖਾ ਕੇ ਦੇਖਾਂ। ਤੇ ਜਦੋਂ ਖਾ ਕੇ ਵੇਖੀ ਤੇ ਸਬਜ਼ੀ ਵਾਕਈ ਕੌੜੀ। ਤੇ ਉਹਨਾਂ ਨੇ ਨਾ ਉਹ ਕਹਿੰਦੀ ਜਮਾਂ ਆਏਂ ਸੀ ਸਬਜ਼ੀ ਜਿਵੇਂ ਨਾ ਸਬਜ਼ੀ ਦੇ ਵਿੱਚ ਜ਼ਹਿਰ ਪਾਈ ਹੁੰਦੀ ਆ। ਵੀ ਕੱਦੂ ਆ ਜਿਹੜੇ ਕੱਦੂ, ਮੰਨ ਲਓ ਭਿੰਡੀਆਂ, ਤੋਰੀਆਂ, ਆਪਾਂ ਕਹਿ ਤਾਂ ਦਿੰਨੇ ਸੱਜਰੀ ਆ ਸਬਜ਼ੀ, ਲੈ ਲਓ, ਖਾ ਲਓ, ਧਰ ਲਓ। ਕਦੇ ਵੀ ਤੁਸੀਂ ਸੱਜਰੀ ਸਬਜ਼ੀ ਵੇਖ ਕੇ ਨਾ ਤਾਂ ਖਰੀਦੋ ਤੇ ਨਾ ਤੁਸੀਂ ਉਹਨੂੰ ਧਰੋ ਤੇ ਨਾ ਤੁਸੀਂ ਖਾਣ ਦੀ ਖੇਚਲ ਕਰੋ। ਪਹਿਲੀ ਤਾਂ ਗੱਲ ਹੈ ਮੈਂ ਤਾਂ ਇਹ ਕਹੂੰਗੀ ਵੀ ਤੁਸੀਂ ਬਾਜ਼ਾਰ ਚੋਂ ਸਬਜ਼ੀ ਲੈ ਕੇ ਹੀ ਨਾ ਆਓ। ਜੇ ਤੁਹਾਨੂੰ ਨਹੀਂ ਵੀ ਸਰਦਾ ਤੁਸੀਂ ਖਾਣ ਦੇ ਚਾਹਵਾਨ ਹੋ ਤਾਂ ਪਹਿਲਾਂ ਉਹਨੂੰ ਤੁਸੀਂ ਵਾਲੋ, ਵਾਲ ਕੇ ਫਿਰ ਉਹਨੂੰ ਸਬਜ਼ੀ ਨੂੰ ਬਣਾਓ, ਠੀਕ ਆ, ਫਿਰ ਤੁਸੀਂ ਖਾਓ। ਜਦੋਂ ਤੁਸੀਂ ਸਬਜ਼ੀ ਨੂੰ ਵਾਲੋਗੇ, ਵਾਲ ਕੇ ਉਹਨੂੰ ਬਣਾਓਗੇ, ਉਹ ਫਰੈਸ਼ ਹੋ ਜੂਗੀ ਵਾਲੀ ਹੋਈ ਸਬਜ਼ੀ ਦੇ ਵਿੱਚੋਂ। ਕਦੇ ਵੀ ਵੇਖ ਲਿਓ ਪੀਲੇ ਰੰਗ ਦਾ ਪਾਣੀ ਹੋਊਗਾ ਸਬਜ਼ੀ 'ਚ ਜਦੋਂ ਸਬਜ਼ੀ ਵਾਲੋਗੇ ਨਾ, ਕੋਈ ਵੀ ਸਬਜ਼ੀ ਹੈ ਜਿਹੜੀ ਤੁਸੀਂ ਭਲਾ ਕੱਦੂ ਧਰ ਲਓ, ਕੱਦੂਆਂ ਨੂੰ ਵਾਲ ਲਓ, ਵਾਲ ਕੇ ਉਹਨਾਂ ਨੂੰ ਗੰਢਿਆਂ ਦਾ ਤੜਕਾ ਲਾ ਦਿਓ ਤੇ ਤੁਹਾਡੀ ਸਬਜ਼ੀ ਵਧੀਆ ਬਣੂਗੀ। ਤੇ ਜਦੋਂ ਤੁਸੀਂ ਸਬਜ਼ੀ ਉਹ ਬਣਾਓਗੇ ਤੇ ਉਹ ਪੀਲੇ ਪੀਲਾ ਹੋ ਜਾਊਗਾ ਪਾਣੀ ਜਿਹਦੇ ਵਿੱਚ ਤੁਸੀਂ ਸਬਜ਼ੀ ਵਾਲੋਗੇ। ਮੈਂ ਸਾਰੀ ਸਬਜ਼ੀ ਜੋ ਵੀ, ਪਹਿਲੀ ਤਾਂ ਗੱਲ ਅਸੀਂ ਕਦੇ ਸਬਜ਼ੀ ਧਰਦੇ ਹੀ ਨਹੀਂ, ਅਸੀਂ ਤਾਂ ਸਬਜ਼ੀ ਧਰਦੇ ਹੁੰਦੇ ਹਾਂ। ਆਏਂ ਨਹੀਂ ਮੈਂ ਕਹਿੰਦੀ ਵੀ ਅਸੀਂ ਸਬਜ਼ੀ ਖਾਂਦੇ ਨਹੀਂ, ਅਸੀਂ ਸਬਜ਼ੀ ਖਾਂਦੇ ਹਾਂ। ਅਸੀਂ ਬਣਾਉਂਦੇ ਹਾਂ ਚਾਹੇ ਤਾਂ ਗੰਢੇ ਵੇਸਣ ਦੇ ਵਿੱਚ ਝੱਸ ਕੇ ਉਹਨਾਂ ਨੂੰ ਤੜਕਾ ਲਾ ਲੈਂਦੇ ਹਾਂ ਤੇਲ ਦੇ ਵਿੱਚ, ਉਹ ਬਹੁਤ ਟੇਸਟੀ ਬਣਦੇ ਆ। ਜਾਂ ਅਸੀਂ ਬੂੰਦੀ ਗੰਢੇ ਪਾ ਕੇ ਬੂੰਦੀ ਭਿਉਂ ਦਿੰਦੇ ਹਾਂ ਅਤੇ ਬੂੰਦੀ ਨੂੰ ਤੜਕਾ ਲਾ ਕੇ ਬਣਾ ਲੈਂਦੇ ਹਾਂ, ਬੂੰਦੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਉਹਦੇ ਨਾਲ ਤੁਸੀਂ ਦਹੀਂ ਲੈ ਲਓ ਜਾਂ ਤੁਸੀਂ ਉਹਦੇ ਵਿੱਚ ਦਹੀਂ ਦੀ ਕੜਛੀ ਪਾ ਲਓ ਜਾਂ ਗੰਢਿਆਂ ਨੂੰ ਤੜਕਾ ਲਾ ਕੇ ਗੰਢਿਆਂ 'ਚ ਦਹੀਂ ਪਾ ਲਓ, ਬਹੁਤ ਟੇਸਟੀ ਬਣਦੀ, ਉਹ ਵੀ ਘਰ ਦੀ ਦਹੀਂ ਹੋਵੇ ਜਿਹੜੀ। ਮੈਂ ਕਹਿੰਦੀ ਮੁੱਲ ਦੀ ਕੋਈ ਚੀਜ਼ ਨਾ ਲਿਆ ਕੇ ਖਾਓ, ਨਾ ਤਾਂ ਤੁਸੀਂ ਮੁੱਲ ਦੀ ਦਹੀਂ ਲਿਆਓ, ਨਾ ਤੁਸੀਂ ਮੁੱਲ ਦਾ ਦੁੱਧ ਲਿਆਓ, ਨਾ ਤੁਸੀਂ ਮੁੱਲ ਦੀ ਲੱਸੀ ਪੀਵੋ, ਨਾ ਤੁਸੀਂ ਮੁੱਲ ਦੀਆਂ ਹਰੀਆਂ ਸਬਜ਼ੀਆਂ ਖਾਵੋ। ਆਪਣੀ ਤਾਂ ਇਹੀ ਰਾਏ ਆ। ਹੁਣ ਮੈਂ ਆਹ ਲਾਏ ਆ, ਆਹ ਬੈਂਗਣੀ ਦਾ ਬੂਟਾ ਖੜ੍ਹਾ, ਆਹ ਖੜ੍ਹਾ, ਆਹ ਖੜ੍ਹਾ।
ਤਿੰਨ ਬੂਟੇ ਮਿਰਚਾਂ ਦੇ ਖੜੇ ਆ ਤੇ ਜਿਹੜੇ ਮੈਂ ਅੱਜ ਬੂਟੇ ਲਏ ਵੀ ਆਪਾਂ ਲਾ ਦੇਣੇ ਆ। ਤੇ ਐਂ ਨਹੀਂ ਕੋਈ ਗੱਲ ਵੀ ਇਹ ਹੋਣੇ ਨਹੀਂ, ਹੋ ਇਹ ਵੀ ਬਾਬੇ ਦੀ ਕਿਰਪਾ ਨਾਲ ਜਾਣੇ ਆ, ਕਿਉਂਕਿ ਮੈਨੂੰ ਆਪਦੇ ਤੇ ਪੂਰਾ ਵਿਸ਼ਵਾਸ ਆ ਵੀ ਮੈਂ ਜੋ ਚੀਜ਼ ਲਾਉਂਦੀ ਆ ਉੱਗਦੀ ਆ, ਐਂ ਨਹੀਂ ਕੋਈ ਨਹੀਂ। ਪਰ ਆਪਾਂ ਨੂੰ ਹੈਲਪ ਕਰਨੀ ਪੈਂਦੀ ਆ ਇਹਨਾਂ ਦੀ, ਵੀ ਇਹਨਾਂ ਨੂੰ ਪਾਣੀ ਪਾਤਾ ਜਾਂ ਇਹਨਾਂ ਨੂੰ ਕੋਈ ਮਾੜੀ ਮੋਟੀ ਰੇਹ ਸਪਰੇਅ ਦੀ ਲੋੜ ਆ ਤਾਂ ਪਾ ਦਿਓ। ਪਹਿਲੀ ਤਾਂ ਗੱਲ ਰੇਹ ਸਪਰੇਅ ਇਹਨਾਂ ਦੇ ਨੇੜੇ ਨਾ ਕਰੋ, ਇਹਨਾਂ ਨੂੰ ਰੱਬ ਦੀ ਕਿਰਪਾ ਨਾਲ ਆਪ ਹੀ ਫਲ ਲੱਗਣਾ, ਆਪ ਹੀ ਇਹਨਾਂ ਨੇ ਫਲ ਦੇਣਾ ਆਪਾਂ ਨੂੰ, ਠੀਕ ਆ। ਆਹ ਜਿਹੜਾ ਹੁਣ ਬਾਥੂ ਖੜਾ ਵੇਖਦੇ ਆ ਤੁਸੀਂ, ਵੇਖੀ ਆ ਬਾਥੂ ਖੜਾ, ਵੇਖੋ ਕਿੰਨਾ ਸੋਹਣਾ ਬਾਥੂ। ਮਾੜਾ ਜਿਹਾ ਕੈਮਰਾ ਜ਼ੂਮ ਕਰ ਲਾ ਜਗਮੀਤ,
ਕੈਮਰਾ ਜ਼ੂਮ ਹੀ ਆ।
ਥੋੜਾ ਜਿਹਾ ਕਰੀ, ਬਾਹਲਾ ਨਾ ਕਰੀ। ਆਹ ਜਿਹੜਾ ਬਾਥੂ ਖੜਾ, ਇਹ ਬਾਥੂ ਨੂੰ ਨਾ ਕੋਈ ਰੇਹ, ਨਾ ਕੋਈ ਸਪਰੇਅ, ਨਾ ਕੋਈ ਇਹਨੂੰ ਦਵਾਈ, ਨਾ ਬੂਟੀ, ਮੈਂ ਕਹਿੰਦੀ ਕੁਛ ਵੀ ਨਹੀਂ। ਇਹ ਅਸੀਂ ਬੀਜਿਆ ਵੀ ਨਹੀਂ, ਇਹ ਬਿਨਾਂ ਬੀਜੇ ਤੇ ਉੱਗੇ। ਇੱਧਰ ਨੂੰ ਵਿਖਾ ਦੇ ਆਵੇ ਕਿੰਨਾ ਬਾਥੂ ਖੜਾ, ਵੇਖੋ ਇੱਧਰ। ਇਹ ਕੁਦਰਤੀ ਆ,
ਤੇ ਜਿਹੜਾ ਆ ਵੱਡਾ ਗਾਇਸ ਵੀਰੇ, ਇਹ ਤਾਂ ਮੇਰੇ ਕੱਦ ਦੇ ਆ।
ਹਨਾ, ਕੁਦਰਤੀ ਚੀਜ਼ਾਂ ਇਹ, ਕੋਈ ਇਹਨਾਂ ਨੂੰ ਰੇਹ ਨਹੀਂ ਪਾਈ, ਸਪਰੇਅ ਨਹੀਂ ਪਾਈ। ਤੇ ਇੱਧਰ ਆਪਾਂ ਨੇ ਖੜੀਆਂ ਭਿੰਡੀਆਂ ਬਹੁਤ ਜ਼ਿਆਦਾ ਆਵੇ ਬੀਜੀਆਂ। ਇਹ ਮੰਨ ਲਓ ਆਪਣੇ ਸਾਰੀਆਂ ਸਬਜ਼ੀਆਂ ਹੋ ਗਈਆਂ, ਤੋਰੀਆਂ ਦੇ ਬੂਟੇ ਵੀ ਲਾਏ ਆ, ਬੀ ਲਾਏ ਸੀ, ਉੱਗਿਆ ਹੋਈਆਂ ਤੋਰੀਆਂ ਉੱਧਰ ਖੜੀਆਂ, ਚਲੋ ਨਹੀਂ ਅਜੇ ਦੀਦੀਆਂ ਗਈਆਂ, ਛੋਟੀਆਂ ਐ। ਤੋਰੀਆਂ ਵੀ ਲਾਈਆਂ ਹੋਈਆਂ, ਤੋਰੀਆਂ ਵੀ ਉੱਗੇ ਆਉਣਗੀਆਂ। ਤੇ ਮੰਨ ਕੇ ਚੱਲੋ ਵੀ ਤੋਰੀਆਂ ਵੀ ਲਾਈਆਂ, ਕੱਦੂ ਵੀ ਲਾਏ ਆ, ਭਿੰਡੀਆਂ ਵੀ ਲਾਈਆਂ, ਆਪਾਂ ਇੱਕੇ ਦਮ ਤਾਂ ਨਹੀਂ ਸਾਰੀ ਸਬਜ਼ੀ ਤੋੜ ਕੇ ਖਾ ਲੈਣੀ। ਤੇ ਕਿਸੇ ਦਿਨ ਵਿੱਚ ਦੀ ਅਗਲਾ ਮਿਰਚਾਂ ਤੜਕ ਕੇ ਬਣਾ ਲੈਂਦਾ। ਕੱਲੀਆਂ ਮਿਰਚਾਂ ਤੋੜੋ, ਇਹਨਾਂ ਨੂੰ ਤੜਕੋ, ਤੜਕ ਕੇ ਵਿੱਚ ਤੇਲ ਦੇ ਤੇ ਇੰਨਾ ਕੁ ਦਹੀਂ ਪਾਓ, ਖੱਟ ਮਿੱਠੀਆਂ ਜਿਹੀਆਂ ਜਿਵੇਂ ਮਰਜ਼ੀ ਧਰ ਕੇ ਭਲਾ ਜਵਾਕਾਂ ਨੂੰ ਦਈ ਜਾਓ, ਜਵਾਕ ਚਾਹ ਕੇ ਖਾਣਗੇ। ਸਾਡੇ ਜਵਾਕ ਖਾਂਦੇ ਆ, ਮੇਰੇ ਖਾਂਦੇ। ਅਸੀਂ ਗਰਮੀਓਂ ਗਰਮੀ ਕਦੀ ਸਬਜ਼ੀ ਨਹੀਂ ਲੈ ਕੇ ਬਣਾਉਂਦੇ ਗੇ। ਤੇ ਹੁਣ ਅਸੀਂ ਜੇ ਘਰ ਦੀ ਸਬਜ਼ੀ ਸਾਡੇ ਉੱਗੂਗੀ ਤਾਂ ਫੇਰ ਇਹਨੂੰ ਅਸੀਂ ਬਣਾਵਾਂਗੇ। ਚਲੋ ਹੁਣ ਅਸੀਂ ਘਰ ਦੀ ਲਾਉਣ ਲੱਗ ਗਏ। ਅਸੀਂ ਅੱਗੇ ਕਿਹੜਾ ਅਸੀਂ ਘਰ ਦੀ ਸਬਜ਼ੀ ਖਾਂਦੇ ਸੀਗੇ, ਵੀ ਸਾਡੇ ਪਹਿਲਾਂ ਥਾਂ ਥੋੜ੍ਹਾ ਸੀਗਾ। ਹੁਣ ਤਾਂ ਚਲੋ ਸਾਡੇ ਥਾਂ ਸੁੱਖ ਨਾਲ ਬਥੇਰਾ, ਤੁਹਾਨੂੰ ਪਤਾ ਹੀ ਆ ਵੀ ਵਿਹੜਾ ਖੁੱਲ੍ਹਾ ਆਪਣੇ, ਦਸ ਮਰਲੇ ਜਗ੍ਹਾ ਹੈ, ਹਨਾ। ਤੇ ਜੇ ਤੁਹਾਡੇ ਥਾਂ ਹੈ ਨਹੀਂ, ਹੁਣ ਤੁਸੀਂ ਐਂ ਨਾ ਸੋਚੋ ਵੀ ਜੇ ਸਾਡੇ ਥਾਂ ਹੈ ਨਹੀਂ ਤੇ ਅਸੀਂ ਬੂਟੇ ਮਤਲਬ ਕਿ ਸਬਜ਼ੀ ਆ ਜਿਹੜੀ ਇਹ ਕਿੱਥੇ ਲਾਜੇ, ਕੀ ਕਰਗੇ, ਵੀ ਤੇਰੇ ਤਾਂ ਥਾਂ ਹੈ, ਤੂੰ ਤਾਂ ਕਹਿੰਦੀ ਮੈਂ ਥਾਂ ਸਬਜ਼ੀ ਲਾ ਲਈ, ਤੇ ਜਿਹਦੇ ਸਬਜ਼ੀ ਥਾਂ ਹੈ ਨਹੀਂ। ਤੁਸੀਂ ਗਮਲੇ ਤਾਂ ਲੈ ਸਕਦੇ ਨਾ, ਕੋਈ ਹਜ਼ਾਰ ਦੋ ਹਜ਼ਾਰ ਦੇ ਗਮਲੇ ਲੈ ਲਓ। ਗਮਲੇ ਲੈ ਕੇ ਗਮਲਿਆਂ ਦੇ ਵਿੱਚ ਤੁਸੀਂ ਕੋਈ ਮਰਜ਼ੀ ਸਬਜ਼ੀ ਲਾ ਲਓ, ਛੱਤ ਤੇ ਰੱਖ ਦਿਓ ਜਾਂ ਕੰਧ ਦੇ ਨਾਲ ਰੱਖ ਦਿਓ। ਕੋਈ ਕੰਧ ਹੁੰਦੀ ਆ ਆਪਣੇ ਆਲੇ ਨਾ, ਵੱਲਾਂ ਉਹਦੇ ਉੱਤੇ ਚੜ੍ਹ ਜਾਂਦੀਆਂ ਕੰਧ ਤੇ, ਜਾਂ ਕੋਈ ਆਪਣੇ ਦਰਖਤ ਦਰੁਖਤ ਹੁੰਦਾ, ਮੂਲੋਂ ਤਾਂ ਨਹੀਂ ਆਪਣੇ ਮੰਜਾ ਡਾਹੁਣ ਦਾ ਹੀ ਥਾਂ ਹੁੰਦਾ ਹੈ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਆਪਾਂ ਕਰ ਸਕਦੇ ਹਾਂ। ਸੋਟੀਆਂ ਬੰਨ੍ਹ ਲਓ, ਸੋਟੀਆਂ ਦੇ ਨਾਲ ਵੱਲਾਂ ਚੜ੍ਹਾ ਦਿਓ ਜੇ, ਪਰ ਮਿਹਨਤ ਕਰਨੀ ਪੈਂਦੀ ਹੈ। ਜੇ ਆਪਾਂ ਕੱਚੇ ਨਾ ਵੀ ਸਬਜ਼ੀ ਲਾਤੀ, ਉੱਗ ਗਈ ਉੱਗ ਗਈ, ਚੱਲ ਜੇ ਉੱਗ ਗਈ ਤਾਂ ਕੁਛ ਖਾ ਲਾਂਗੇ ਤੋੜ ਕੇ, ਨਹੀਂ ਤਾਂ ਇਹਦੀ ਮਰਜ਼ੀ। ਇਹ ਮਿਹਨਤ ਕਰਨੀ ਪੈਂਦੀ, ਖੇਚਲ। ਹੁਣ ਅਸੀਂ ਦੋ ਟਾਈਮ ਪਾਣੀ ਪਾਉਂਦੇ ਇਹਨੂੰ, ਸੁਬਾਹ ਵੀ ਪਾਉਂਦੇ ਆ। ਨੋਰਮਲ ਜਿਹਾ, ਐਂ ਨਹੀਂ ਵੀ ਕੇਰਾਂ ਕਿਆਰਾ ਭਰਤਾ, ਮੁੜ ਕੇ ਡੱਕ ਕੇ ਸਬਜ਼ੀ ਮੱਚ ਜੇ, ਜੜ੍ਹਾਂ ਮੱਚ ਗਈਆਂ, ਕੁਛ ਵੀ ਹੋਈ ਜਾਵੇ, ਇਹ ਚੀਜ਼ ਨਹੀਂ ਗੀ। ਪਾਣੀ ਅਸੀਂ ਪਾਉਂਦੇ ਹਾਂ, ਪਾਣੀ ਅਸੀਂ ਕਿਸੇ ਹਿਸਾਬ ਤਰੀਕੇ ਨਾਲ ਪਾਉਂਦੇ ਹਾਂ ਸੁਬਾਹ ਇਹਨਾਂ ਨੂੰ, ਤੇ ਇਹ ਬਹੁਤ ਵਧੀਆ ਉੱਗਦੇ ਆ। ਕੋਈ ਇਹਨਾਂ ਨੂੰ ਅਜੇ ਰੇਹ ਨਹੀਂ ਪਾਈ, ਜੇ ਸਪਰੇਅ ਨਹੀਂ ਪਾਈ। ਜੇ ਆਪਾਂ ਕੋਈ ਸਪਰੇਅ ਰੇਹ ਪਾਵਾਂਗੇ ਤਾਂ ਤੁਹਾਨੂੰ ਦੱਸਾਂਗੇ ਵੀ ਵੀ ਅੱਜ ਅਸੀਂ ਇਹਨਾਂ ਨੂੰ ਆਹ ਰੇਹ ਪਾਈ ਆ, ਇਹਨਾਂ ਨੂੰ ਆਹ ਪ੍ਰੋਬਲਮ ਆ ਗਈ ਸੀਗੀ ਤੇ ਇਸ ਤੱਕਾਂ ਕਰਕੇ ਅਸੀਂ ਇਹਨਾਂ ਨੂੰ ਉਗਾਇਆ ਹੈ, ਤੇ ਵੀ ਰੇਹ ਸਪਰੇਅ ਜ਼ਰੂਰੀ ਆ। ਪਰ ਹਜੇ ਤੀਕਰ ਤਾਂ ਨਾ ਕਿਸੇ ਕਿਸੇ ਚੀਜ਼ ਤੇ ਅਸੀਂ ਰੇਹ ਸਪਰੇਅ ਨਹੀਂ ਪਾਈ ਹੈਗੀ। ਇਹ ਬਿਨਾਂ ਰੇਹ ਤੋਂ ਹੀ ਬਾਬੇ ਦੀ ਕਿਰਪਾ ਨਾਲ ਖੜੇ ਆ ਵਧੀਆ।
ਆਹ ਜਿਹੜੇ ਮਿਰਚਾਂ ਦੇ ਬੂਟੇ ਤਿੰਨ ਕੁ ਲਾਏ ਸੀਗੇ, ਤੇ ਇਹ ਦੋ ਕੁ ਦਿਨ ਤਾਂ ਇਹ ਬੜੇ ਬੌਂਦਲੇ ਜਿਹੇ ਗਏ, ਤੇ ਪਰ ਬਾਅਦ ਵਿੱਚ ਇਹ ਫੇਰ ਵਧੀਆ ਹੋ ਗਏ। ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਵੀ ਚਲੋ ਇਹ ਵਧੀਆ ਖੜੇ ਆ, ਸਬਜ਼ੀ ਹੋ ਜੂਗੀ, ਖਾਵਾਂਗੇ, ਤੋੜਾਂਗੇ, ਹਨਾ। ਤੇ ਆਹ ਵੀ ਇੱਧਰ ਵੀ ਆ ਕੱਦੂ ਦੀ ਵੱਲ ਉੱਗੇ ਹੀ ਆਪਾਂ ਲਾਈ ਸੀਗੀ, ਇਹ ਵੀ ਇਹ ਵੀ ਉੱਗੇ ਹੀ। ਇੱਕ ਕੱਦੂ ਦੀ ਵੱਲ ਆਹ ਖੜੀ, ਤੇ ਆਹ ਨਿੱਕੀਆਂ ਨਿੱਕੀਆਂ ਜਿਹੜੀਆਂ ਤੁਹਾਨੂੰ ਦੀਦੀਆਂ, ਸ਼ਾਇਦ ਦੂਰੋਂ ਨਾ ਦੀਦੀਆਂ ਹੁਣ, ਹੈਗੀਆਂ ਭਿੰਡੀਆਂ। ਇਹ ਆਪਾਂ ਭਿੰਡੀਆਂ ਲਾਈਆਂ। ਤੇ ਆਹ ਜਿਹੜੇ ਮਿਰਚਾਂ ਦੇ ਬੂਟੇ ਖੜੇ, ਤੇ ਇੱਕ ਦਿਨ ਹੋ ਗਏ ਪੰਦਰਾਂ ਚੌਦਾਂ ਦਿਨ ਉਹਦੇ, ਮੇਰੇ ਹਿਸਾਬ ਨਾਲ ਪੰਦਰਾਂ ਕੁ ਦਿਨ ਤਾਂ ਹੋ ਗਏ ਹੁਣ ਜਗਮੀਤ, ਪੰਦਰਾਂ ਕੁ ਦਿਨ ਹੋ ਗਏ ਉਹਦੇ ਲਿਆ ਕੇ ਲਾਏ ਸੀਗੇ ਇਹ, ਤੇ ਸਾਰੇ ਉੱਗੇ। ਤੇ ਅੱਜ ਆਪਾਂ ਇਹਨਾਂ ਨੂੰ ਵੀ ਲਾ ਦੇਣਾ ਸਾਰਿਆਂ ਨੂੰ, ਇੱਥੇ ਹੀ ਲਾ ਦੇਣੇ ਇਹ ਵਿੱਚ ਹੀ ਟੋਏ ਟੋਏ ਜਿਹੇ ਪੱਟ ਕੇ ਵਿੱਚ ਹੀ ਹੋ ਜਾਣਗੇ। ਇਹਨਾਂ ਨੇ ਕਿਹੜਾ ਦਰਖਤ ਆ ਵੀ ਇੱਕ ਦੂਜੇ ਨੂੰ ਖਾਣਗੇ, ਮੁੜ ਕੇ ਇਹ ਉੱਗਣੇ ਨਹੀਂ, ਤੇ ਵਿੱਚ ਹੀ ਹੋ ਜਾਣੇ, ਵਿੱਚ ਮਿਰਚਾਂ ਮੁਰਚਾਂ ਲੱਗੀ ਜਾਣਗੀਆਂ। ਆਈਂ ਕਿਤੇ ਤੋੜ ਤੋੜ ਕੇ ਧਰ ਲਵਾਂ, ਕਿਤੇ ਤੜਕ ਲਵਾਂ, ਕਿਤੇ ਦੁੱਧ ਪਾ ਕੇ ਗੰਢੇ ਪਾ ਕੇ ਦੋ ਬਣਾ ਲਏ। ਗਰਮੀ ਸਾਰੀ ਐਂ ਕੱਢਿਆ ਕਰੋ, ਕਦੇ ਕਾਲੇ ਛੋਲੇ ਧਰ ਲਏ, ਕਦੇ ਹਰੀ ਮੂੰਗੀ ਧਰ ਲਈ, ਕਦੇ ਧੂਮੀ ਮੂੰਗੀ ਧਰ ਲਈ, ਕਦੇ ਮਾਂਹ ਛੋਲਿਆਂ ਦੀ ਦਾਲ ਧਰ ਲਈ। ਸੁੱਕੀਆਂ ਦਾਲਾਂ ਅੱਜ ਕੱਲ੍ਹ ਅਚਾਰ ਦੇ ਨਾਲ ਖਾਓ, ਗੰਢਾ ਖਾਓ ਨਾਲ, ਤੁਹਾਨੂੰ ਬਹੁਤ ਵਧੀਆ ਲੱਗਦੀਆਂ। ਪਰ ਮੈਂ ਤਾਂ ਇਹ ਕਹੂੰਗੀ ਵੀ ਜਿਹੜੀ ਹਰੀ ਸਬਜ਼ੀ ਤੁਸੀਂ ਖਾਂਦੇ ਆ, ਹਰੀ ਸਬਜ਼ੀ ਬਿਲਕੁਲ ਜ਼ਹਿਰ ਆ। ਚਾਹੇ ਮੇਰੀ ਗੱਲ ਕਿਸੇ ਨੂੰ ਮਾੜੀ ਲੱਗੇ, ਚਾਹੇ ਮੇਰੀ ਗੱਲ ਕਿਸੇ ਨੂੰ ਚੰਗੀ ਲੱਗੇ, ਤੁਹਾਨੂੰ ਐਂ ਹੋਵੇ ਵੀ ਇਹ ਤਾਂ ਮੱਤਾਂ ਦਿੰਦੀ ਆ, ਆਪਦੇ ਆਪ ਸਿਆਣੀ ਬਣਦੀ ਆ। ਮੈਂ ਤਾਂ ਤੁਹਾਡੀ ਜਾਨ ਖਾਤਰ ਕਹਿੰਦੀ ਵੀ ਆਪਦੀ ਜਾਨ ਨੂੰ ਤੁਸੀਂ ਖਤਰੇ 'ਚ ਨਾ ਪਾਓ। ਮੇਰੇ ਕਹਿਣ ਦਾ ਮਤਲਬ ਤਾਂ ਇਹੀ ਆ, ਕਹਿੰਦੇ ਹੁੰਦੇ ਕਰ ਭਲਾ ਹੋ ਭਲਾ ਤੇ ਅੰਤ ਭਲੇ ਦਾ ਭਲਾ। ਤੇ ਆਪਾਂ ਤਾਂ ਤੁਹਾਡੇ ਭਲੇ ਮਾਰੇ ਕਹਿੰਦੇ ਆ। ਹੁਣ ਸਾਗ ਧਰਨ ਨੂੰ ਮੇਰਾ ਜੀਅ ਕਰਦਾ ਸੀ ਵੀ ਅਸੀਂ ਧਰ ਲਈਏ, ਗਰਮੀ ਆ, ਇਹਦੇ 'ਚ ਮੈਨੂੰ ਮੁੱਲ ਦਾ ਸਾਗ ਲਿਆ ਕੇ ਪਾਉਣਾ, ਮੈਂ ਕਾਹਤੋਂ ਨਹੀਂ ਧਰਿਆ, ਮੁੱਲ ਦਾ ਲਿਆ ਕੇ ਪਾਉਣਾ ਪੈਣਾ ਵਾ। ਮੈਂ ਕਿਹਾ ਮੁੱਲ ਦੇ ਸਾਗ ਕੀ ਪਤਾ ਕਿਵੇਂ ਰੇਹਾਂ ਸਪਰੇਆਂ ਨਾਲ ਤਿਆਰ ਕੀਤੇ ਆ। ਐਦੂ ਬਿਹਤਰ ਅਸੀਂ ਧਰਦੇ ਨਹੀਂ। ਸਾਡੇ ਹੁਣ ਉਹ ਜਿਹੜੀ ਉੱਥੇ ਭਿੰਡੀਆਂ ਬੀਜੀਆਂ, ਭਿੰਡੀਆਂ ਦੇ ਵਿੱਚ ਅਗਰੀ ਦੀ ਚਲਾਈ ਉੱਗੀ ਆਉਂਦੀ ਆ। ਹੁਣ ਵੀਹ ਦਿਨ ਹੋਰ ਆ, ਮੀਂਹ ਮੂੰਹ ਤਾਂ ਮਾੜਾ ਮੋਟਾ ਪਿਆ ਹੀ ਰਹਿੰਦਾ, ਤੁਹਾਨੂੰ ਪਤਾ ਅੱਜ ਕੱਲ੍ਹ ਕਦੇ ਚਾਰ ਛਿੱਟਾਂ ਆ ਗਈਆਂ, ਕਦੇ ਹਟ ਗਈਆਂ। ਹੁਣ ਉਹ ਹੋ ਜਾਊਗੀ ਚੜਾਈ ਉਧਰ ਹੋ ਜਾਊਗੀ, ਉਹਨੂੰ ਆਪਾਂ ਤੋੜਾਂਗੇ। ਬਾਥੂ ਕਿਤੇ ਨਹੀਂ ਚੱਲਿਆ, ਬਾਥੂ ਹਰਾ ਖੜਾ ਹੈ, ਜੇ ਪੱਕ ਵੀ ਜਾਊਗਾ ਤਾਂ ਹਰਾ ਇਹਨੇ ਫੇਰ ਵੀ ਖੜੇ ਹੀ ਰਹਿਣਾ। ਤੇ ਆਪਾਂ ਤੋੜਾਂਗੇ, ਤੋੜ ਕੇ ਵਿੱਚ ਛੋਲਿਆਂ ਦੀ ਦਾਲ ਪਾਵਾਂਗੇ ਤੇ ਵਿੱਚ ਘਰੋਂ ਕਿਸੇ ਦੇ ਕੱਦੂ ਮਿਲ ਗਿਆ। ਸਾਡੇ ਪਿੰਡ 'ਚ ਇੱਥੇ ਬਹੁਤ ਲੋਕ ਸਬਜ਼ੀਆਂ ਬੀਜਦੇ ਆ ਘਰਾਂ ਦੇ ਵਿੱਚ, ਜਿਨ੍ਹਾਂ ਦੇ ਥਾਂ ਹੈਗਾ ਵਾਧੂ, ਆਪਦੇ ਖਾਣ ਜੋਗੀਆਂ ਵੀ ਬੀਜਦੇ ਆ, ਜੇ ਵੱਧ ਸਬਜ਼ੀ ਹੁੰਦੀ ਉਹ ਵੇਚ ਵੀ ਦਿੰਦੇ ਆ। ਤੇ ਉਹ ਸਬਜ਼ੀ ਆਪਾਂ ਲਿਆ ਕੇ ਕੱਦੂ ਵਿੱਚ ਪਾ ਕੇ ਤੇ ਦਲੇ ਛੋਲਿਆਂ ਦੀ ਦਾਲ ਵਿੱਚ ਪਾ ਕੇ ਤੇ ਆਪਾਂ ਮਟਰ ਤਾਂ ਸਿਆਲ 'ਚ ਪਾਈਦੇ, ਸਿਆਲ 'ਚ ਅਸੀਂ ਮਟਰ ਪਾ ਕੇ ਸਾਗ ਧਰਦੇ, ਜਗਮੀਤ ਤਾਂ ਕਹਿੰਦਾ।
ਤੇ ਵਿੱਚ ਮਟਰ।
ਤੇ ਆਪਾਂ ਉਹ ਸਬਜ਼ੀ ਮਤਲਬ ਕਿ ਧਰਾਂਗੇ, ਜਗਮੀਤ ਉਰੇ ਲਿਆ ਕੇ ਵਿਖਾ ਦੇ ਇਹਨਾਂ ਨੂੰ ਭਿੰਡੀਆਂ। ਤੇ ਆਹ ਦੇਖੋ, ਅਸੀਂ ਭਿੰਡੀਆਂ ਵੀ ਲਾਈਆਂ ਸੀ ਤੇ ਬਹੁਤ ਵਧੀਆ ਇਹ ਉੱਗੀਆਂ ਏ ਭਿੰਡੀਆਂ ਸਾਰੀਆਂ ਆਵੇ ਉੱਗੀਆਂ ਬਹੁਤ ਜ਼ਿਆਦਾ।
ਦੇਖ ਲਓ ਜੀ।
ਤੇ ਇਹ ਜਦੋਂ ਵੱਡੀਆਂ ਹੋਣ, ਆਹ ਜਿਹੜੇ ਬੂਟੇ ਖੜੇ, ਮੇਰਾ ਮੁੰਡਾ ਉਹਦੇ ਕਹਿੰਦਾ ਇਹ ਘਾਹ ਹੈ, ਤੇ ਮੁੰਡੇ ਮੇਰੇ ਨੇ ਪੱਟ ਤੇ। ਇਹ ਬੂਟੇ ਜਿਹੜੇ ਆ ਖੜੇ ਆ ਨਾ, ਮੁੰਡੇ ਮੇਰੇ ਨੇ ਪੱਟ ਤੇ। ਇਹ ਘਾਹ ਨਹੀਂ ਸੀਗਾ, ਇਹ ਸੀਗੀ ਚਲਾਈ, ਇਹ ਚਲਾਈ ਸੀਗੀ। ਤੇ ਉਹਨੂੰ ਨਿਆਣਾ ਨਹੀਂ ਇਹਨਾਂ ਨੂੰ ਪਤਾ ਵੀ ਚਲਾਈ ਕੀ ਹੁੰਦੀ ਹੈ, ਤੇ ਉਹਨੇ ਪੱਟਤੀ ਚਲਾਈ। ਤੇ ਚਲੋ ਜੀ, ਅੱਜ ਦਾ ਬਲੌਗ ਇੱਥੇ ਕਰਦੇ ਹਾਂ ਖਤਮ। ਸਬਜ਼ੀਆਂ ਖਾਇਆ ਕਰੋ, ਬੀਜਿਆ ਕਰੋ। ਧੰਨਵਾਦ ਸਾਰਿਆਂ ਦਾ।